ਹੋਵੇਗਾ ਜਾਂ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਆ, ਉਹਨਾਂ ਦੀ ਸਪੋਰਟ ਤੇ ਤੁਸੀਂ ਜਾਓਗੇ, ਇਹਦੇ ਪ੍ਰਤੀ ਵੀ ਫੈਸਲਾ ਕਿਉਂ ਨਹੀਂ ਲਿਆ ਜਾ ਰਿਹਾ?
ਦੇਖੋ, ਇਹਦੇ ਦੋ ਪੱਖ ਨੇ। ਨੰਬਰ ਇੱਕ ਤਾਂ ਅੰਦੋਲਨ ਨੂੰ ਨੇੜੇ ਕਿਵੇਂ ਲੈ ਕੇ ਆਂਦਾ ਜਾਵੇ, ਨੰਬਰ ਇੱਕ। ਨੰਬਰ ਦੋ, ਅੰਦੋਲਨ ਨੂੰ ਨੇੜੇ ਲੈ ਕੇ ਆਉਣ ਲਈ ਅਸੀਂ ਕੀ ਭੂਮਿਕਾ ਨਿਭਾ ਸਕਦੇ ਹਾਂ। ਅਸੀਂ ਐਸਕੇਐਮ ਦੀ ਮੀਟਿੰਗ ਦੇ ਵਿੱਚ ਵੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਬਹੁਤ ਜ਼ੋਰਦਾਰ ਤਰੀਕੇ ਨਾਲ ਰੱਖਿਆ ਸੀ ਕਿ ਸਾਨੂੰ ਉਸ ਅੰਦੋਲਨ ਨੂੰ ਬਚਾਉਣ ਲਈ, ਉਹਦੇ ਜ਼ਬਰ ਦਾ ਵਿਰੋਧ ਕਰਨ ਲਈ ਤੇ ਉਸ ਅੰਦੋਲਨ ਦੇ ਨਾਲ ਇੱਕ ਅਸੀਂ ਆਪਣੇ ਵੱਲੋਂ ਪ੍ਰਤੀਰੋਧ ਕਿਵੇਂ ਕਰ ਸਕਦੇ ਹਾਂ, ਇਹਦੇ ਤੇ ਸਾਨੂੰ ਸੋਚਣਾ ਚਾਹੀਦਾ। ਲੇਕਿਨ ਐਸਕੇਐਮ ਜੋ ਦੇਸ਼ ਵਿਆਪੀ ਇੱਕ ਮੋਰਚਾ ਹੈ, ਉਹਦੇ ਵੱਲੋਂ ਹਾਲ ਦੀ ਘੜੀ ਇਹ ਇਹ ਵੀ ਇੱਕ ਵਿਸ਼ਲੇਸ਼ਣ ਕੀਤਾ ਗਿਆ, ਈਵਨ ਸਾਡੀ ਟੀਮ ਨੇ ਕੀਤਾ, ਕੇਕੇਯੂ ਦੀ ਟੀਮ ਨੇ, ਕਿਉਂਕਿ ਅਸੀਂ ਪਹਿਲੇ ਦਿਨ ਤੋਂ ਹੀ ਉੱਥੇ ਲੰਗਰ ਵੀ ਲੱਗੇ ਹੋਏ ਨੇ, ਸਾਡੇ ਸਾਥੀ ਜ਼ਖਮੀ ਵੀ ਹੋਏ ਨੇ, ਬਾਰਡਰ ਤੇ ਵੀ ਗਏ ਸੀ ਸਾਥੀ ਸਾਡੇ, ਉਹ ਸੰਘਰਸ਼ੀ ਸਾਡੇ ਆ ਖਜ਼ਾਨਚੀ ਸਾਹਿਬ ਲਗਾਤਾਰ ਚਾਰ ਘੰਟੇ ਬੈਰੀਅਰ ਬੈਰੀਕੇਡਾਂ ਤੇ ਘੁਲਦੇ ਰਹੇ ਨੇ। ਸਾਡੇ ਲਗਾਤਾਰ ਹਸਪਤਾਲਾਂ ਦੇ ਵਿੱਚ ਜਿਹੜੇ ਜ਼ਖਮੀ ਆਉਂਦੇ ਨੇ, ਸਾਡੀਆਂ ਟੀਮਾਂ ਉੱਥੇ ਜਾ ਰਹੀਆਂ ਨੇ। ਬਟ ਜੋ ਉੱਥੇ ਮਾਹੌਲ ਬਣੇ ਸੀ, ਉਹ ਮਾਹੌਲ ਨੇ ਇੱਕ ਵਾਰ ਉੱਥੇ ਮਾਹੌਲ ਹੈ ਜਿਹੜਾ ਉਹ ਕਾਫੀ ਪੈਸਿਵ ਕੀਤਾ ਹੋਇਆ। ਉਸ ਮਾਹੌਲ ਦੇ ਵਿੱਚ ਦੇਖੋ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਉਸ ਅੰਦੋਲਨ ਦਾ ਕਿਉਂਕਿ ਹਿੱਸਾ ਨਹੀਂ ਸੀ। ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਮੈਂ ਕੱਕਾ ਜੀ ਨਾਲ ਕੰਮ ਕੀਤਾ ਹੈ, ਕੱਕਾ ਜੀ ਜਿਹੜੇ ਡੱਲੇਵਾਲ ਸਾਹਿਬ ਦੇ ਲੀਡਰ ਨੇ, ਉਹਨਾਂ ਦੇ ਬਿਆਨ ਆਏ ਨੇ ਕਿ ਐਸਕੇਐਮ ਸਾਡੇ ਬਾਰੇ ਕੁਝ ਸੋਚੇ ਨਾ, ਅਸੀਂ ਅੰਦੋਲਨ ਕਰ ਰਹੇ ਹਾਂ, ਸਾਡੇ ਤੇ ਕੋਈ ਕਮੈਂਟ ਨਾ ਕਰੇ।
ਮੇਰਾ ਸਵਾਲ, ਮੈਂ ਅੱਗੇ ਵਧਣਾ ਚਾਹਾਂਗਾ, ਮੇਰਾ ਸਵਾਲ ਵੀ ਇਹੀ ਆ ਔਰ ਸੋਸ਼ਲ ਮੀਡੀਆ ਤੇ ਚਰਚਾ ਵੀ ਇਹ ਹੋ ਰਹੀ ਆ ਕਿ ਇਸ ਐਸਕੇਐਮ ਦੇ ਬਹੁਤੇ ਆਗੂ ਇਹ ਸੋਚਦੇ ਨੇ ਕਿ ਸਾਨੂੰ ਨਾਨ ਪੋਲੀਟੀਕਲ ਐਸਕੇਐਮ ਨੇ ਜਦੋਂ ਉਹਨਾਂ ਨੇ ਅੰਦੋਲਨ ਸ਼ੁਰੂ ਕੀਤਾ, ਕਿਉਂਕਿ ਉਹਨਾਂ ਨੇ ਜਨਵਰੀ ਦੇ ਵਿੱਚ ਵੱਡੀਆਂ ਕਾਨਫਰੰਸਾਂ ਦਸੰਬਰ ਦੇ ਵਿੱਚ ਦੋ ਤਿੰਨ ਕੀਤੀਆਂ ਪੰਜਾਬ 'ਚ, ਤੇਰਾਂ ਫਰਵਰੀ ਨੂੰ ਜਦੋਂ ਕਾਲ ਦਿੱਤੀ, ਐਸਕੇਐਮ ਦੇ ਬਹੁਤੇ ਆਗੂ ਇਹ ਮਹਿਸੂਸ ਕਰਦੇ ਨੇ ਕਿ ਸਾਨੂੰ ਉਹਨਾਂ ਨੇ ਜਾਂ ਤਾਂ ਪਹਿਲਾਂ ਕੰਟੈਕਟ ਨਹੀਂ ਕੀਤਾ ਜਾਂ ਫਿਰ ਅਜੇ ਉੱਥੋਂ ਕਾਲ ਵੀ ਨਹੀਂ ਕੀਤੀ। ਇਸੇ ਕਰਕੇ ਅਸੀਂ ਠੇਠ ਪੰਜਾਬੀ ਦੇ ਵਿੱਚ ਜਿਵੇਂ ਸਵਾਲ ਕਰਾਂ ਤਾਂ ਕਿ ਤੁਸੀਂ ਫੀਲ ਕਰਦੇ ਹੋ ਤੁਹਾਡੇ ਆਗੂ ਵੀ ਅਸੀਂ ਕਿਹੜੇ ਮੂੰਹ ਨਾਲ ਜਾਈਏ ਉੱਥੇ?
ਨਹੀਂ, ਉਹ ਇੱਕ ਪਾਰਟ ਹੈ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਐਸਕੇਐਮ ਦਾ ਆਗੂ ਹਾਂ, ਇਸ ਕਰਕੇ ਮੈਂ ਉਹਦੇ ਵੱਲੋਂ ਵੀ ਗੱਲ ਕਰੂੰਗਾ। ਅਸੀਂ ਤਿੰਨ ਕਮੇਟੀਆਂ ਗੱਲਬਾਤ ਕਰਨ ਲਈ ਬਣਾਈਆਂ, ਰਾਜੇਵਾਲ ਨਾਲ, ਪੰਧੇਰ ਨਾਲ ਤੇ ਡੱਲੇਵਾਲ ਸਾਹਿਬ ਨੂੰ। ਰਾਜੇਵਾਲ ਨਾਲ ਗੱਲ ਹੋ ਗਈ, ਪੰਧੇਰ ਨਾਲ ਚਾਰ ਰਾਊਂਡ ਬੈਠਕਾਂ ਹੋਈਆਂ, ਉਹ ਸਾਡੀ ਕਲਿਚ ਨਹੀਂ ਹੋ ਸਕੀ। ਚਾਰ ਬੈਠਕਾਂ ਹੋਈਆਂ, ਕੁਛ ਇੱਧਰੋਂ ਸਖਤੀ ਰਹੀ, ਕੁਛ ਉੱਧਰੋਂ ਸਖਤੀ ਰਹੀ। ਨੋ ਡਾਊਟ ਅਸੀਂ ਟਰਾਈ ਕੀਤੀ। ਪੰਧੇਰ ਹੁਣਾਂ ਨੇ ਵੀ ਐ ਨਹੀਂ, ਉਹਨਾਂ ਦਾ ਪੋਜ਼ਿਟਿਵ ਐਟੀਟਿਊਡ ਸੀਗਾ ਪੰਧੇਰ ਹੁਣਾਂ ਦਾ। So far as Dallewal is concerned, ਉਹਨਾਂ ਨੇ ਸਾਡੇ ਜਿਵੇਂ ਬੂਟਾ ਸਿੰਘ ਸ਼ਾਦੀਪੁਰਾ, ਉਹਦੀ ਡਿਊਟੀ ਸੀ ਕਮੇਟੀ 'ਚ, ਮਨਜੀਤ ਰਾਏ ਹੁਣਾਂ ਦੀ ਸੀਗੀ ਡਿਊਟੀ ਉਹਦੇ 'ਚ। ਉਹ ਜਿਹੜੀ ਕਮੇਟੀ ਬਣੀ ਸੀ, ਉਹਨਾਂ ਨੇ ਜਦੋਂ ਉਹਨਾਂ ਨੂੰ ਪਹੁੰਚ ਕਰਕੇ ਮਿਲਣ ਦੀ ਕੋਸ਼ਿਸ਼ ਕੀਤੀ, ਦੇ ਰਿਫਿਊਜ਼ਡ it. ਉਹਨਾਂ ਨੇ ਰਿਸਪੌਂਸ ਨਹੀਂ ਦਿੱਤਾ, ਨੰਬਰ ਇੱਕ। ਉਹਨਾਂ ਨੇ ਉੱਥੇ ਰਿਸਪੌਂਸ ਨਹੀਂ ਦਿੱਤਾ, ਇੱਕ ਗੱਲ ਹੈ, ਲੇਕਿਨ ਜੋ ਉਹਨਾਂ ਨੇ ਰੈਲੀਆਂ ਦੇ ਵਿੱਚ ਜਿਵੇਂ ਬੋਲਿਆ, ਉਹ ਜਿਹੜੇ ਘੱਟ ਮੈਚੁਰ ਲੀਡਰਸ਼ਿਪ ਹੈ ਸਾਡੀਆਂ ਜਥੇਬੰਦੀਆਂ ਦੇ ਵਿੱਚ, ਐਸਕੇਐਮ ਦੇ ਅੰਦਰ, ਉਹਨਾਂ ਦੇ ਉਹਨਾਂ ਦੇ ਅੰਦਰ ਇੱਕ ਤਰ੍ਹਾਂ ਦੀ ਰਿਪਲਸ਼ਨ ਭਰਤੀ ਵੀ ਯਾਰ ਉਹ ਬੰਦੇ ਜਿਹੜੇ ਸਾਨੂੰ ਕਹਿੰਦੇ ਨੇ ਹੱਥ ਖੜੇ ਕਰਾ ਕੇ ਵੀ ਉਹਨਾਂ ਨੂੰ ਨਾਲ ਨਹੀਂ ਲੈਣਾ, ਉਹ ਤਾਂ ਗਦਾਰ ਨੇ, ਉਹ ਭਗੌੜੇ ਨੇ, ਉਹ ਫੰਡ ਖਾਣ ਵਾਲੇ ਨੇ, ਚੋਰ ਨੇ। ਜਦੋਂ ਡੱਲੇਵਾਲ ਨੇ ਤੇ ਕਾਕੇ ਕੋਟੜੇ ਨੇ ਇਸ ਕਿਸਮ ਦੀਆਂ ਸਟੇਟਮੈਂਟਾਂ ਇੱਕ ਜ਼ਿੰਮੇਦਾਰ ਲੀਡਰਾਂ ਨੂੰ ਜਿਹੜੀਆਂ ਮੈਂ ਸਮਝਦਾ ਨਹੀਂ ਦੇਣੀਆਂ ਚਾਹੀਦੀਆਂ, ਇਹਦੇ ਬਾਵਜੂਦ ਵੀ ਐਸਕੇਐਮ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਸੋਚਦੀਆਂ ਨੇ ਕਿ ਕਿਸਾਨ ਮੂਵਮੈਂਟ ਜੇ ਉਹ ਲੜ ਰਹੇ ਨੇ, ਉਹਨਾਂ ਦਾ ਗਲਤੀ ਹੈ ਕਿ ਉਹ ਬਹੁਤ ਸਾਰੇ ਲੋਕ ਦੇਖੋ ਇਹ ਵੀ ਕਹਿੰਦੇ ਨੇ ਕਿ ਇਹ ਬੀਜੇ ਬਹੁਤ ਸਾਰੇ ਪਾਸੇ ਆਵਾਜ਼ਾਂ ਆਉਂਦੀਆਂ ਨੇ ਬੁੱਧੀਜੀਵੀਆਂ ਵੱਲੋਂ ਵੀ ਬੀਜੇਪੀ ਆਰਐਸਐਸ ਹੈ ਜਿਹੜੀ ਇਸ ਨੂੰ ਫਾਇਦਾ ਉਠਾਉਣਾ ਚਾਹੁੰਦੀ ਹੈ।
ਪ੍ਰਪੋਜ਼ਲ ਹੈ, ਪਲਾਨ ਪਲਾਨਡ ਹੈ, ਪਲਾਨਡ ਅੰਦੋਲਨ ਹੈ।
ਹਾਂਜੀ, ਹਾਂ, ਪਲੈਨਡ ਹੈ, ਮਿਲ ਕੇ ਖੇਡਿਆ ਜਾ ਰਿਹਾ, ਇਹ ਕੁਛ ਹੈਗਾ। ਲੇਕਿਨ ਮੈਨੂੰ ਇਹ ਲੱਗਦਾ ਕਿ ਜੇ ਜਥੇਬੰਦੀਆਂ ਇਕੱਠੀਆਂ ਹੋ ਕੇ ਲੜਨ ਤਾਂ ਕਿਸੇ ਨੂੰ ਪਲਾਨ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ ਹੁੰਦਾ। ਪਿਛਲੇ ਅੰਦੋਲਨ ਦੇ ਵਿੱਚ ਵੀ ਜ਼ਰੂਰ ਕੁਝ ਜਥੇਬੰਦੀਆਂ ਦੇ ਲਿੰਕ ਹੋਣਗੇ। ਇਸ ਲਈ ਸਾਡੀ ਸਮਝ ਇਹ ਹੈ ਕਿ ਲੜ ਰਹੇ ਲੋਕ ਨੇ ਜਿਹੜੇ, ਉਹਨਾਂ ਨੂੰ ਲੜਨ ਵੇਲੇ ਇਹੋ ਜਿਹੇ ਵਿਸ਼ਲੇਸ਼ਣ ਨਹੀਂ ਦੇਣੇ ਚਾਹੀਦੇ।
ਪਰ ਜਿਹੜੇ ਆਗੂਆਂ ਨੇ ਐਸਕੇਐਮ ਨਾਨ ਪੋਲੀਟੀਕਲ ਦੀ ਸਟੇਜ ਤੇ ਤੁਹਾਡੇ ਐਸਕੇਐਮ ਦੇ ਆਗੂਆਂ ਤੇ ਘਪਲੇਬਾਜ਼ੀ ਦੇ ਦੋਸ਼ ਲਗਾਏ, ਉਹ ਤਾਂ ਮੈਚੁਰ ਨਹੀਂ, ਉਹ ਤਾਂ ਮੈਚੁਰ ਨੇ, ਉਹ ਅਨਮੈਚੁਰ ਨਹੀਂ ਹੈਗੇ। ਕਿਤੇ ਨਾ ਕਿਤੇ ਇਹ ਇਫੈਕਟ ਵੀ ਹੋਇਆ ਕਿ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਉਹਦਾ ਰੋਸ ਪੈਦਾ ਹੋਇਆ ਐਸਕੇਐਮ ਦੇ ਆਗੂ।
ਨਹੀਂ, ਫਿਰ ਵੀ ਮੈਨੂੰ ਲੱਗਦਾ ਐਸਕੇਐਮ ਦੀ ਲੀਡਰਸ਼ਿਪ ਮੈਚੁਰ ਹੈ। ਉਹਨਾਂ ਮੈਨੂੰ ਲੱਗਦਾ ਵੀ ਅਸੀਂ ਸਾਡੇ ਵੱਲੋਂ ਰੋਕਿਆ ਹੋਇਆ ਵੀ ਆਪਾਂ ਨੂੰ ਕੋਈ ਇਸ ਕਿਸਮ ਦਾ ਕਮੈਂਟ, ਮੈਂ ਮੈਂ ਤਾਂ ਹੀ ਕਿਹਾ ਕਿ ਥਰਡ ਪਾਰਟੀਜ਼, ਬੁੱਧੀਜੀਵੀ ਲੋਕ ਜਾਂ ਕੋਈ ਆਰਟੀਕਲ ਵਗੈਰਾ ਇਸ ਕਿਸਮ ਦਾ ਲਿਖਦੇ ਨੇ। ਬਟ ਐਸਕੇਐਮ ਨੇ ਇੱਕ ਲੌਂਗ ਟਰਮ ਤੇ ਉੱਤੋਂ ਸੰਯੁਕਤ ਕਿਸਾਨ ਮੋਰਚੇ ਨੂੰ, ਕਿਉਂਕਿ ਮੈਂ ਫਿਰ ਦੱਸਾਂ ਕਿ ਛੇ ਮੈਂਬਰੀ ਕਮੇਟੀ 'ਚ ਮੈਂ ਹਾਂ, ਮੈਂ ਲਗਾਤਾਰ ਕੋਸ਼ਿਸ਼ ਕਰ ਰਿਹਾ, ਚੜੂਨੀ ਸਾਹਿਬ ਨਾਲ ਗੱਲ ਕੀਤੀ ਹੈ, ਬਾਕੀ ਮੈਂਬਰ ਸਾਡੇ ਪੰਜ ਹੋਰ ਹੈ, ਅਸੀਂ ਗੱਲਬਾਤ ਲਈ ਚੜੂਨੀ ਸਾਹਿਬ ਨੇ ਵੀ ਅੱਗੇ ਐਫਰਟ ਕੀਤੀ ਹੈ, ਪੰਧੇਰ ਨਾਲ ਗੱਲ ਕਰਕੇ, ਉਗਰਾਹਾਂ ਨਾਲ ਗੱਲ ਕਰਕੇ, ਡੱਲੇ ਰਾਜੇਵਾਲ ਨਾਲ ਗੱਲ ਕਰਕੇ ਉਹ ਦੱਸਣਗੇ। ਹੁਣ ਅੱਜ ਅੱਜ ਦਾ ਦਿਨ ਅਸੀਂ ਆਪਣੀ ਮੀਟਿੰਗਾਂ 'ਚ ਬਿਜ਼ੀ ਸੀ, ਅੱਜ ਵੀ ਸ਼ਾਮ ਨੂੰ ਜਾਂ ਕੱਲ੍ਹ ਸਵੇਰੇ ਅਸੀਂ ਉਹ ਛੇ ਮੈਂਬਰੀ ਕਮੇਟੀ ਦੀ ਮੀਟਿੰਗ ਕਰਕੇ ਕੋਈ ਨਾ ਕੋਈ ਅੱਗੇ ਸਟੈਪ ਵੱਲ ਵਧਾਂਗੇ।
ਐ ਨਹੀਂ ਲੱਗਦਾ ਕਿ ਚੌਦਾਂ ਮਾਰਚ ਦਾ ਜਿਹੜਾ ਲੰਬਾ ਪੈ ਗਿਆ ਗਾ, ਜਿੱਥੇ ਅੰਦੋਲਨ ਜਾ ਪਹੁੰਚਿਆ ਸੀ, ਜਿਸ ਪੀਕ ਦੇ ਉੱਤੇ ਡੈਥ ਵੀ ਹੋਈ ਹੈ ਇੱਕ ਨੌਜਵਾਨ ਦੀ, ਇਹਨੂੰ ਮਤਲਬ ਲਮਕਾਇਆ ਗਿਆ ਚੌਦਾਂ ਮਾਰਚ ਤੱਕ?
ਚੌਦਾਂ ਮਾਰਚ ਦੇਖੋ, ਐਸਕੇਐਮ ਦੀ ਹੁਣ ਬਹੁ ਬਹੁ ਗਿਣਤੀ ਜਾਂ ਯੂਨੈਨੀਮਿਟੀ ਇਸ ਕੰਮ ਤੇ ਬਣ ਗਈ। ਅਗਰ ਜਲਦੀ ਹੋ ਜਾਂਦਾ ਚੰਗਾ ਸੀ, ਮੈਂ ਇਸ ਗੱਲ ਨੂੰ ਕੋਈ ਰਿਫਿਊਜ਼ ਨਹੀਂ ਕਰਦਾ, ਲੇਕਿਨ ਫਿਰ ਵੀ ਮੈਨੂੰ ਇਹ ਲੱਗਦਾ ਕਿ ਜਿੱਡੇ ਵੱਡੇ ਦੇਸ਼, ਜਿੱਡੇ ਵੱਡੇ ਮੁੱਦੇ, ਜਿੱਡੇ ਵੱਡੇ ਅੰਦੋਲਨਾਂ ਦੀ ਜ਼ਰੂਰਤ ਹੈ, ਉਹਦੇ 'ਚ ਉਹਦੇ 'ਚ ਹੀ ਅਸੀਂ ਇੱਕ ਵਾਰ ਟਾਈਪ ਸਿਚੁਏਸ਼ਨ ਬਣਾ ਦਈਏ ਤਾਂ ਉਹ ਵੀ ਆਪਣੇ ਆਪ 'ਚ ਕਾਫੀ ਹੋਊਗੀ। ਔਰ ਅਸੀਂ ਇਹ ਜਿਹੜੇ ਇਸ਼ੂ ਉਹ ਉਠਾ ਰਹੇ ਨੇ, ਉਹਦੇ ਪ੍ਰਸੰਗ 'ਚ ਅਸੀਂ ਮਤਲਬ ਕਿ ਆਪਣੇ ਪੰਜਾਬ ਦੇ ਅੰਦਰ ਰਹਿੰਦੇ ਹੋਏ ਜਾਂ ਆਲ ਇੰਡੀਆ ਕਾਲਾਂ ਕਾਲਜ ਦਿੰਦੇ ਹੋਏ ਅੰਦੋਲਨ ਦੇ ਉੱਤੇ ਹੋ ਰਹੇ ਜ਼ਬਰ ਨੂੰ ਵੀ, ਔਰ ਜਿਵੇਂ ਸਾਥੀ ਕਹਿੰਦੇ ਨੇ ਵੀ ਆਪਣੇ ਮੁੱਦਿਆਂ ਤੇ ਲੜਨਾ, ਬੀਜੇਪੀ ਨੂੰ ਟਾਰਗੇਟ ਕਰਨਾ, ਰਾਜ ਮਸ਼ੀਨਰੀ ਨੂੰ ਟਾਰਗੇਟ ਕਰਨਾ ਤੇ ਉਹ ਮੁੱਦੇ ਵੀ ਉਠਾਉਣਾ ਤੇ ਉਸ ਜਿਹੜਾ ਵਿਰੋਧ ਹੋ ਰਿਹਾ, ਜਿਹੜਾ ਰਿਪਰੈਸ਼ਨ ਹੋ ਰਿਹਾ, ਉਹਦਾ ਵਿਰੋਧ ਕਰਨਾ, ਇਹ ਆਪਣੇ ਆਪ 'ਚ ਇੱਕ ਸੋਲੀਡੈਰਿਟੀ ਬਣਦੀ ਹੈ ਉਸ ਅੰਦੋਲਨ ਦੇ ਨਾਲ ਹੀ। ਹਾਂ, ਜੋ ਮਾਹੌਲ ਮੈਂ ਜਿਵੇਂ ਪਹਿਲਾਂ ਦੱਸਿਆ, ਗਰਾਊਂਡ ਜ਼ੀਰੋ ਦੀ ਰਿਪੋਰਟ ਤੋਂ ਅਜੇ ਇਹ ਲੱਗਦਾ ਹੈ ਕਿ ਸਾਨੂੰ ਜੋ ਮਾਹੌਲ ਤੇਈ ਤਰੀਕ ਨੂੰ ਸੀ ਉਹਦੇ ਤੋਂ ਕਾਫੀ ਫਰਕ ਪੈ ਚੁੱਕਿਆ। ਪੱਤਰਕਾਰ ਸਾਥੀ ਤੁਸੀਂ ਆਪ ਹੋ, ਮਾਹੌਲ ਜਾ ਕੇ ਦੇਖੋ, ਮੈਂ ਹੁਣੇ ਇੱਕ ਸਾਥੀ ਮੁਕਤਸਰ ਵਾਲਾ ਸਾਡਾ ਗਿਆ ਹੋਇਆ ਸੀ, ਉਹਨੇ ਇੱਥੇ ਰਿਪੋਰਟ ਕੀਤੀ, ਟਰਾਲੀ ਲੈ ਕੇ ਗਿਆ ਉਹ, ਸਾਡਾ ਲੀਡਰ ਵੀ ਹੈ। ਉਹ ਕਹਿੰਦਾ ਟਰਾਲੀ 'ਚ ਜਿੰਨੇ ਲੋਕ ਆਏ ਸੀ ਸਾਰੇ ਚਲੇ ਗਏ, ਮੈਂ ਇਕੱਲਾ ਰਹਿ ਗਿਆ, ਮੈਂ ਵੀ ਟਰਾਲੀ ਲੈ ਕੇ ਵਾਪਸ ਆ ਰਿਹਾ। ਮਤਲਬ ਕਿ ਇੱਕ ਮਾਹੌਲ ਇਸ ਕਿਸਮ ਦਾ ਬਣਿਆ ਹੋਇਆ। ਸਾਡੇ ਸਾਥੀ ਇਹ ਪਰਮਵੀਰ ਹੁਣੀ ਨੇ ਫਤਿਹਗੜ੍ਹ ਸਾਹਿਬ ਤੋਂ, ਇਹ ਸ਼ੰਭੂ ਜਾ ਕੇ ਆਏ ਨੇ। ਸਾਡੇ ਸਾਥੀ ਪਾਤੜਾਂ ਦੀ ਕੱਲ੍ਹ ਮੈਂ ਮੀਟਿੰਗ ਕੀਤੀ ਹੈ, ਬਿਲਕੁਲ ਪਾਤੜਾਂ ਦੇ ਸਾਡੇ ਲੰਗਰ ਲੱਗੇ ਹੋਏ ਨੇ, ਉੱਥੇ ਸਾਡੇ ਤਿੰਨ ਸਾਥੀ ਜ਼ਖਮੀ ਵੀ ਹੋਏ ਨੇ ਖਨੌਰੀ। ਉਹਨਾਂ ਸਾਥੀਆਂ ਨੇ ਵੀ ਰਿਪੋਰਟ ਕੀਤੀ ਹੈ ਕਿ ਖਨੌਰੀ ਦੇ ਅੰਦਰ ਵੀ ਮਾਹੌਲ ਹੈ ਜਿਹੜਾ ਬਹੁਤ ਤਣਾਅਪੂਰਨ ਤੋਂ ਇਲਾਵਾ ਬਹੁਤ ਆਸ਼ਾਵਾਦੀ ਮਾਹੌਲ ਨਹੀਂ।
ਉਹਨੂੰ ਮਜ਼ਬੂਤ ਕਰਨਾ ਨਹੀਂ ਬਣਦਾ ਜੀ ਸੰਯੁਕਤ ਕਿਸਾਨ ਮੋਰਚੇ ਨੂੰ, ਕਿਉਂਕਿ ਸਾਰੇ ਪੰਜਾਬ ਦਾ।
ਨਹੀਂ ਨਵਕਿਰਨ ਦੇ ਮਜ਼ਬੂਤ ਕਰਨਾ ਬਣਦਾ। ਤੁਸੀਂ ਮਜ਼ਬੂਤ ਕਰਨ ਦੀ ਜਿਹੜੀ ਗੱਲ ਕਰਦੇ ਹੋ, ਉਹਦੇ 'ਚ ਇੱਕ ਤਰੀਕਾ ਹੁੰਦਾ ਮਜ਼ਬੂਤ ਕਰਨ ਦਾ। ਉੱਥੇ ਜਿਹੜਾ ਮਜ਼ਬੂਤ ਕਰਨ ਦੀ ਜ਼ਿੰਮੇਵਾਰੀ ਹੈ, ਉਹ ਕੋਈ ਕੱਲ੍ਹ ਨੂੰ ਇਹ ਕਵੇ ਵੀ ਇਹ ਤਾਂ ਆਊਟਸਾਈਡਰ ਆ ਕੇ ਆ ਗਏ, ਇਹਦੇ ਜਾਇਜ਼ਾ ਕਾਕੇ ਕੋਟੜਾ ਇੱਧਰ ਬੈਠਾ, ਉੱਧਰ ਡੱਲੇਵਾਲ ਹੋਣੀ ਬੈਠੇ ਨੇ। ਉਹਦਾ ਜਿਹੜੀ ਸੀ ਫਸਟ ਸਟੈਪ ਲਿਆ, ਠੀਕ ਹੈ, ਉਹਦੇ 'ਚ ਵੀ ਮੈਂ ਕਹਿੰਦਾ ਲੇਟ ਹੈ ਕਿ ਸਾਨੂੰ ਉਹਨਾਂ ਨਾਲ ਗੱਲਬਾਤ ਦਾ ਇੱਕ ਦੌਰ ਚੜੂਨੀ ਨੂੰ ਜਿਹੜਾ ਕਰ ਰਿਹਾ। ਚੜੂਨੀ ਨੇ ਵੀ ਕੋਰ ਕਮੇਟੀ ਦੀ ਮੀਟਿੰਗ ਕੀਤੀ, ਗਿਆਰਾਂ ਮੈਂਬਰੀ ਕਮੇਟੀ ਬਣਾ ਕੇ ਸਾਡੇ ਵਾਲੇ ਮੋਰਚੇ ਨਾਲ ਗੱਲ ਰਾਤ ਉਹਦਾ ਮੈਨੂੰ ਫੋਨ ਆਇਆ ਸੀ ਚੜੂਨੀ ਦਾ ਵੀ, ਮੈਂ ਵੀ ਉਹਦੇ ਨਾਲ ਦੋ ਦਿਨ ਤੋਂ ਤਾਲਮੇਲ 'ਚ ਆ ਵੀ ਆਪਾਂ ਗੱਲਬਾਤ ਕਰੀਏ। ਇੱਧਰ ਮੈਂ ਕਿਹਾ ਵੀ ਛੇ ਮੈਂਬਰ ਕਮੇਟੀ ਨਾਲ ਮੈਂ ਗੱਲ ਕਰ ਲਾਂ, ਫਿਰ ਆਪਾਂ ਕੱਲ੍ਹ ਨੂੰ ਕਰਾਂਗੇ। ਉਹ ਵੀ ਕਰੂਗਾ ਦੋਨਾਂ ਨਾਲ, ਅਸੀਂ ਵੀ ਕਰਾਂਗੇ, ਚੜੂਨੀ ਨਾਲ ਵੀ ਤੇ ਉਹਦੇ ਨਾਲ ਵੀ।
ਪਹਿਲੇ ਅੰਦੋਲਨ ਦੇ ਵਿੱਚ ਕਿਸਾਨ, ਮਜ਼ਦੂਰ, ਵਪਾਰੀ, ਆਮ ਲੋਕ ਜਿਹੜੇ ਖੇਤੀ ਦੇ ਕਿੱਤੇ ਨਾਲ ਸਿੱਧੇ ਤੌਰ ਤੇ ਵੀ ਸੰਬੰਧਿਤ ਨਹੀਂ ਸੀਗੇ, ਉਹ ਇੱਕ ਬੜਾ ਵੱਡਾ ਹੱਲਾ ਸੀ ਕੇਂਦਰ ਸਰਕਾਰ ਤੇ, ਫਿਰ ਉਹ ਅੰਦੋਲਨ ਲਗਭਗ ਜਿੱਤਿਆ ਗਿਆ ਉਹ ਕਾਫੀ ਹੱਦ ਤੱਕ।
ਹੂੰ ਹੂੰ
ਲੱਗਦਾ ਨਹੀਂ ਕਿ ਜਗਜੀਤ ਸਿੰਘ ਡੱਲੇਵਾਲ ਦੀ, ਪੰਧੇਰ ਦੀ, ਨੌਨ ਪੋਲੀਟੀਕਲ ਦੀ ਜਲਦਬਾਜ਼ੀ ਹੈ ਕਿ ਏਡੇ ਵੱਡੇ ਗਰੁੱਪ ਨੂੰ ਬਿਨਾਂ ਲਏ ਏਡਾ ਵੱਡਾ ਜਿਹੜਾ ਅੰਦੋਲਨ ਸ਼ੁਰੂ ਕਰ ਦਿੱਤਾ?
ਹਾਂ, ਮੈਨੂੰ ਲੱਗਦਾ, ਦੇਖੋ ਸ਼ੁਰੂ ਸ਼ੁਰੂ 'ਚ ਮੇਰਾ ਵਿਊ ਵੀ ਇਹੀ ਸੀਗਾ ਕਿ ਪੰਜਾਬ ਸਾਰਾ ਉੱਠ ਖੜੂਗਾ। ਉਹਦੇ ਕਾਰਨ ਕੀ ਸੀ, ਮੈਂ ਆਪਣੀ ਦੱਸ ਸਮਝ ਦੱਸਦਾ। ਪਾਰਟੀਆਂ, ਪੋਲੀਟੀਕਲ ਪਾਰਟੀਆਂ, ਕਾਂਗਰਸ, ਆਮ ਆਦਮੀ ਪਾਰਟੀ ਮਜਬੂਰ ਅੰਦੋਲਨ ਦੀ ਸਪੋਰਟ ਕਰਨ ਲਈ। ਧਾਰਮਿਕ ਸੰਪਰਦਾਵਾਂ, ਸੰਸਥਾਵਾਂ, ਸ਼ਖਸੀਅਤਾਂ, ਉਹਨਾਂ ਨੇ ਵੀ ਕਿਸਾਨੀ ਨੂੰ ਸਪੋਰਟ ਕਰਨਾ ਹੁੰਦਾ। ਬਟ ਇਹਦਾ ਜਿਹੜਾ ਕਹਿ ਲਓ ਕਿ ਜਿਹੜੀ ਪ੍ਰੀ ਕੰਡੀਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ, ਪ੍ਰੀ ਕੰਡੀਸ਼ਨ ਇਹ ਲੱਗਣੀ ਚਾਹੀਦੀ ਹੈ ਕਿ ਪੰਜਾਬ ਦਾ ਕਿਸਾਨ ਇਕੱਠਾ, ਪੰਜਾਬ ਦਾ ਕਿਸਾਨ ਅੰਦੋਲਨ 'ਚ। ਇਹ ਇੱਕ ਨੈਗੇਟਿਵ ਪੁਆਇੰਟ ਸੀਗਾ ਨੰਬਰ ਇੱਕ। ਨੰਬਰ ਦੋ, ਦੇਖੋ ਇਹਨੂੰ ਕਿਵੇਂ ਮੈਕਸੀਮਮ ਲੰਬਾ ਖਿੱਚ ਕੇ ਪੀਸਫੁਲ ਰੱਖਿਆ ਜਾਵੇ, ਇਹ ਵੀ ਇੰਪੋਰਟੈਂਟ ਪੱਖ ਹੈ। ਸਟੇਟ ਜ਼ਬਰ ਕਰੇ, ਸਟੇਟ ਕੋਈ ਤੋੜੇ, ਸਟੇਟ ਕੋਈ ਵਾਇਲੈਂਸ ਕਰੇ, ਇਹ ਉਹਦੇ ਤੇ ਆਵੇ, ਇਹ ਨਾ ਜਾਵੇ ਕਿ ਅਸੀਂ ਕੋਈ ਜਿਹੜਾ ਜਨ ਅੰਦੋਲਨ ਹੈ ਉਹ ਕੋਈ ਵਾਇਲੈਂਸ ਕਰ ਰਿਹਾ। ਇਹਦੇ ਵਿੱਚ ਕੁਛ ਦੇਖੋ, ਮੈਂ ਫੇਰ ਕਹਿੰਦਾ ਕਿ ਸਾਨੂੰ ਚੌਕਸ ਰਹਿਣਾ ਚਾਹੀਦਾ। ਸੈਂਟਰ ਦੀ ਜਿਹੜੀ ਸਰਕਾਰ ਹੈ ਬੜੀ ਸ਼ਾਤਰ ਹੈ, ਉਹ ਕਿਤੇ ਇਸ ਕਿਸਮ ਦਾ ਮਾਹੌਲ ਨਾ ਬਿਲਡ ਅਪ ਕਰ ਲਏ ਤੇ ਇੱਕ ਤਾਂ ਕਿਸਾਨਾਂ 'ਚ ਪਾੜਾ ਪਾ ਦੇ, ਪੰਜਾਬੀਆਂ ਤੇ ਨੌਨ ਪੰਜਾਬੀਆਂ 'ਚ ਪਾ ਦੇ, ਸਿੱਖਾਂ ਤੇ ਨੌਨ ਸਿੱਖਾਂ 'ਚ ਪਾ ਦੇ। ਉਹਨਾਂ ਦੀ ਪੋਲੀਟੀਕਲ ਗੇਮ ਕਿਵੇਂ ਹੋ ਸਕਦੀ ਹੈ? ਆਪਾਂ ਦੇਖਿਆ ਜੰਮੂ ਕਸ਼ਮੀਰ ਦਾ ਮਲਿਕ ਵਿਚਾਰਾ ਜਿਹੜਾ ਸਤਪਾਲ ਮਲਿਕ ਹੈ, ਕਹਿ ਰਿਹਾ ਕਿ ਕਦੋਂ ਕੀ ਕਿਵੇਂ ਬਲਾਸਟ ਹੋਏ ਉਹ।
ਸਿੱਖਾਂ ਦੇ ਕਤਲੇਆਮ ਨੂੰ ਵਰਤਦੇ ਨੇ, ਉਦੋਂ ਕਿਵੇਂ ਇੰਦਰਾ ਗਾਂਧੀ ਦੇ ਪੱਖ 'ਚ ਗਏ ਉਹ। ਇਹ ਜ- ਕਈ ਲੋਕ ਕਹਿੰਦੇ ਨੇ ਇਹਦੇ ਤੇ, ਲੇਕਿਨ ਸਾਨੂੰ ਕੋਈ ਵੀ ਉਹ ਪੱਤਾ ਨਹੀਂ ਖੇਡਣਾ ਚਾਹੀਦਾ ਜਿਹੜਾ ਪੱਤਾ ਬੀਜੇਪੀ ਆਰਐਸਐਸ ਨੂੰ ਵਰਤਣ ਦੇ ਵਿੱਚ ਅਸੀਂ ਉਹਦੇ ਹੱਥ ਫੜਾ ਸਕੀਏ।